ਦੇਖੋ ਜੀ, ਪਹਿਲੀ ਵਾਰ ਮੈਂ ਆਪਣੀ ਲਾਈਫ 'ਚ ਦੇਖਿਆ ਕਿ ਫੁੱਲ ਮੈਜੋਰਿਟੀ ਵਾਲੀ ਸਰਕਾਰ, ਜਿਨ੍ਹਾਂ ਕੋਲ ਚੁਰਾਨਵੇਂ ਤੋਂ ਪਚਾਨਵੇਂ ਐਮਐਲਏ ਨੇ, ਜਿਨ੍ਹਾਂ ਨੂੰ ਕਿਸੇ ਵੀ ਆਪੋਜੀਸ਼ਨ ਦਾ ਕੋਈ ਜ਼ਿਆਦਾ ਥ੍ਰੈਟ ਨਹੀਂ ਹੈਗਾ, ਕਿ ਉਹ ਬੈਕਫੁੱਟ ਤੇ ਹੈ। ਉਹ ਬੈਕਫੁੱਟ ਤੇ ਕਿਉਂ ਆ? ਕਿਉਂਕਿ they are lack of experience. ਇੰਨੇ ਸਿਆਣੇ ਜਿਹੜੇ ਸਾਡੇ ਮੰਤਰੀ ਸਾਹਿਬਾਨ ਨੇ, ਜਿਨ੍ਹਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਬਟ ਇਹ ਇੱਕ ਤਰ੍ਹਾਂ ਦਾ ਕਹਿ ਲਓ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੈ। ਸਾਡੇ ਜਿਹੜੇ ਕੈਂਪ ਨੇ, ਅਸੀਂ ਸਿਰਫ ਫੈਸਿਲਿਟੇਟ ਕਰ ਰਹੇ ਹਾਂ ਲੋਕਾਂ ਨੂੰ ਕਿ ਜੀ ਤੁਹਾਡੀਆਂ ਸੈਂਟਰ ਗਵਰਨਮੈਂਟ ਦੀਆਂ, ਦੇਖੋ ਮੇਰੇ ਕੋਲ ਲਿਸਟ ਹੈਗੀ ਹੈ ਸੈਂਟਰ ਗਵਰਨਮੈਂਟ ਦੀ ਸਕੀਮਾਂ ਦੀ, ਜੋ ਨੈਟ ਤੇ ਅਵੇਲੇਬਲ ਹੈ, ਕਿ ਇਹ ਇਹ ਸੈਂਟਰ ਗਵਰਨਮੈਂਟ ਤੁਹਾਨੂੰ ਲਿਸਟਾਂ, ਇਹ ਸਕੀਮਾਂ ਪ੍ਰੋਵਾਈਡ ਕਰ ਰਹੀ ਹੈ, ਇਹਦਾ ਤੁਸੀਂ ਲਾਭ ਲਓ। ਇਹਦੇ 'ਚ ਅਸੀਂ ਕਿਸੇ ਨਾ ਕਿਸੇ ਤੋਂ ਧੱਕੇ ਨਾਲ ਕੋਈ ਅਸੀਂ ਇਨਫੋਰਮੇਸ਼ਨ ਨਹੀਂ ਲੈਂਦੇ। Everything is digital, online ਹੈਗੀ ਹੈ। ਅਸੀਂ ਸਿਰਫ ਇਹ ਕਹਿ ਰਹੇ ਹਾਂ ਜੀ ਕਿ ਆਹ ਹੁਣ ਇਹ ਭਾਈ ਸਾਹਿਬ ਜਨ ਧਨ ਯੋਜਨਾ 'ਚ ਇਹਨਾਂ ਨੇ ਖਾਤਾ ਖੁਲਾਉਣਾ, ਉਹਦਾ ਪ੍ਰੋਸੀਜਰ ਕੀ ਹੈ? ਕਿਸੇ ਨੇ ਆਯੁਸ਼ਮਾਨ ਕਾਰਡ ਬਣਾਉਣਾ ਹੈ, ਉਹਦਾ ਪ੍ਰੋਸੀਜਰ ਕੀ ਹੈ? Is he eligible or not? ਸਿਰਫ ਸਾਡਾ ਕੰਮ ਹੈ ਫੈਸਿਲਿਟੇਟ ਕਰਨਾ, because there is a gap between state government ਜੋ ਜੋ ਉਹ ਗੈਪ ਨੂੰ ਵਧਾ ਰਹੀ ਹੈ, ਅਸੀਂ ਉਸ ਗੈਪ ਨੂੰ ਘਟਾ ਰਹੇ। ਹਰ ਸਟੇਟ ਗਵਰਨਮੈਂਟ ਦਾ ਕੰਮ ਫਰਜ਼ ਹੁੰਦਾ ਹੈ ਕਿ ਉਹ ਸੈਂਟਰ ਦੀਆਂ ਸਕੀਮਾਂ ਜਿਸ ਤਰ੍ਹਾਂ ਆਪਾਂ ਇਨ ਬਿਨ ਕਹਿੰਦੇ ਆ, ਉਹ ਲਾਗੂ ਕਰਾਏ ਆਪਣੀ ਸਟੇਟ 'ਚ, ਬਟ ਸਾਡੀ ਸਰਕਾਰ ਉਸ ਤੋਂ ਉਸ ਚੀਜ਼ ਤੋਂ ਨਾਕਾਮ ਰਹੀ ਹੈ। ਨਹੀਂ, ਆਮ ਆਦਮੀ ਕਲੀਨਿਕ, ਸੌਰੀ, ਓਕੇ। ਜਿਹੜੀ ਇਹਨਾਂ ਨੇ ਆਮ ਆਦਮੀ ਪਾਰਟੀ ਕਲੀਨਿਕ ਬਣਾਈ ਸੀ, ਉਹ ਉਹਦਾ ਉਹਦੀ ਫੰਡਿੰਗ ਤਾਂ ਸੈਂਟਰ ਗਵਰਨਮੈਂਟ ਕਰ ਰਹੀ ਸੀ। ਹੁਣ ਸੈਂਟਰ ਗਵਰਨਮੈਂਟ ਦੀ ਸਕੀਮ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਕਲੀਨਿਕ ਸ਼ੁਰੂ ਕਰਤੀ। ਜਦ ਦੇਖੋ, ਜਿਹੜੀ ਵੀ ਜਿਹੜੀ ਵੀ ਕੋਈ ਆਰਗੇਨਾਈਜੇਸ਼ਨ ਜਾਂ ਜਿਹੜੀ ਵੀ ਸਰਕਾਰ ਤੁਹਾਨੂੰ ਪੈਸਾ ਇਨਵੈਸਟ ਕਰੇਗੀ, ਉਹ ਉਹਦਾ ਆਡਿਟ ਤਾਂ ਮੰਗੇਗੀ, ਉਹਦਾ ਜਵਾਬ ਮੰਗੇਗੀ। ਜਦ ਇਹਨਾਂ ਨੇ ਆਡਿਟ ਤੇ ਜਵਾਬ ਮੰਗੇ ਤਾਂ ਇਹ ਆਇਆ ਇਹਨਾਂ ਦਾ ਕਿ ਇਹਨਾਂ ਨੇ ਸੈਂਟਰ ਦੇ ਪੈਸਿਆਂ ਦੇ ਅੰਦਰ ਆਮ ਆਦਮੀ ਪਾਰਟੀ ਕਲੀਨਿਕ ਸ਼ੁਰੂ ਕੀਤਾ ਹੋਇਆ। ਜਦ ਉਹਦਾ ਵਿਰੋਧ ਹੋਇਆ, ਉਹਦੀ ਪੇਮੈਂਟ ਰੋਕ ਲਈ, ਫਿਰ ਇਹਨਾਂ ਨੂੰ ਹਾਰ ਕੇ ਚੇਂਜ ਕਰਨੇ ਪਏ।
ਕੀ ਸਰ, ਫਿਰ ਕਿਉਂ ਨਹੀਂ ਕੈਂਪ ਲਾਣ ਦੇ ਰਹੇ ਹੈਗੇ ਆ ਆਮ ਆਦਮੀ ਪਾਰਟੀ, ਬੀਜੇਪੀ ਦੇ?
ਸਰ ਦੇਖੋ, ਬੇਨਤੀ ਇਹ ਹੈ ਕਿ ਉਹਨਾਂ ਨੂੰ ਡਰ ਹੈ ਕਿ ਜਦ ਗਰੀਬ ਆਦਮੀ ਨੂੰ ਪਤਾ ਲੱਗੇਗਾ ਕਿ ਜੋ ਉਹਨੂੰ ਫੈਸਿਲਿਟੀਜ਼ ਮਿਲ ਰਹੀਆਂ ਨੇ ਉਹ ਸੈਂਟਰ ਗਵਰਨਮੈਂਟ ਪ੍ਰੋਵਾਈਡ ਕਰਦੀ ਹੈ, ਮੋਦੀ ਜੀ ਦੇ ਸਕੀਮ ਅੰਦਰ ਚੱਲ ਰਹੀ ਹੈ, ਤਾਂ ਉਹ ਆਬਵੀਅਸਲੀ ਉਹਦਾ ਮਾਈਂਡ ਡਾਇਵਰਟ ਹੋ ਕੇ ਸਟੇਟ ਗਵਰਨਮੈਂਟ ਜਾਂ ਜਿਹੜੀ ਸਟੇਟ ਕਾਰਗੁਜ਼ਾਰੀ ਉਸ ਤੋਂ ਡਾਇਵਰਟ ਹੋ ਕੇ ਸੈਂਟਰ ਵੱਲ ਜਾਏਗਾ। ਇਹ ਚੀਜ਼ ਕੱਲ ਨੂੰ ਵੋਟਾਂ 'ਚ ਕਨਵਰਟ ਹੋਏਗੀ। ਅਸੀਂ ਆਪਣਾ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਸਾਨੂੰ ਕਿਸੇ ਦੇ ਡੇਟੇ ਦੀ ਲੋੜ ਨਹੀਂ ਹੈ। ਆਹ ਦੇਖੋ, ਮੇਰੇ ਵਰਗੇ ਕੋਲ ਮੇਰੇ ਹਲ ਮੇਰੇ ਮੇਰੇ ਏਰੀਏ ਦੀ ਵੋਟਰ ਸੂਚੀ ਹੈ। ਜੇ ਮੈਂ ਕੋਈ ਡੇਟਾ ਚੋਰੀ ਕਰਨਾ, ਮੇਰੇ ਕੋਲ ਵਿਦ ਨੇਮ ਨੰਬਰ ਸਭ ਕੁਝ ਹੈਗਾ, ਮੈਂ ਕਰ ਸਕਦਾ। It's open to public. ਤੁਸੀਂ ਨੈਟ ਤੇ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਹੈ, ਉਸ ਤੋਂ ਐਕਸੈਸ ਕਰ ਸਕਦੇ ਹੋ।
ਕੋਹਲੀ ਸਾਹਿਬ, ਇੱਕ ਹੋਰ ਸਵਾਲ ਹੈਗਾ। ਉਹ ਕਹਿੰਦੇ ਆ ਕਿ ਇਹ ਭੋਲੇ ਭਾਲੇ ਲੋਕਾਂ ਦਾ ਡਾਟਾ ਇਕੱਠਾ ਕਰਦੇ ਆ, ਕੋਈ ਸਕੀਮ ਨਹੀਂ ਦੱਸਦੇ। ਆਉਣ ਵਾਲੇ ਟਾਈਮ ਦੋ ਹਜ਼ਾਰ ਚੌਵੀ ਸਤਾਈ ਦੇ ਵਿੱਚ ਇਹ ਵੋਟ ਚੋਰੀ ਕਰਨਗੇ। ਇਹਦੇ ਉੱਪਰ ਕੀ ਕਹਿਣਾ?
ਦੇਖੋ, ਵੋਟ ਚੋਰੀ ਇਹ ਉਹਨਾਂ ਦਾ ਇਨਵੈਂਟਡ ਵਰਡ ਹੈ। ਪੂਰੇ ਹਿੰਦੁਸਤਾਨ 'ਚ ਕਿੰਨੇ ਰਾਜਾਂ 'ਚ ਬੀਜੇਪੀ ਦੀ ਸਰਕਾਰ ਚੱਲ ਰਹੀ ਹੈ, ਕਿੱਥੇ ਇਹ ਪ੍ਰੋਬਲਮ ਆ ਰਹੀ ਹੈ? ਸਿਰਫ ਪੰਜਾਬ 'ਚ ਹੀ ਕਿਉਂ ਆ ਰਹੀ ਹੈ? ਕਿਉਂਕਿ ਉਹਨਾਂ ਨੂੰ ਪਤਾ they are losing ground. ਉਹਨਾਂ ਨੂੰ ਪਤਾ ਹੈ ਕਿ ਜਿਹੜੀਆਂ ਦੇਸ਼ ਭਲਾਈ, ਗਰੀਬ ਨੂੰ ਹੈਲਪ ਕਰਨ ਵਾਲੀਆਂ ਯੋਜਨਾਵਾਂ ਨੇ, ਉਹ ਹਰ ਜਗ੍ਹਾ ਪ੍ਰਫੁੱਲਿਤ ਹੋ ਰਹੀਆਂ ਨੇ ਤੇ ਉਹਦਾ ਬੈਨੀਫਿਟ ਮਿਲ ਰਿਹਾ ਬੀਜੇਪੀ ਨੂੰ, ਤੇ ਜੇ ਉਹ ਕਿਤੇ ਪੰਜਾਬ 'ਚ ਲਾਗੂ ਹੋ ਜਾਂਦੀਆਂ ਨੇ ਤਾਂ ਉਹਦਾ ਡਾਇਰੈਕਟ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੈ। ਇਸ ਕਰਕੇ ਉਹ ਚਾਹੁੰਦੇ ਨੇ ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿ ਇਹ ਵੀ ਕੋਈ ਸਕੀਮ ਸੈਂਟਰ ਦੀ ਪੰਜਾਬ 'ਚ ਆ ਸਕਦੀ ਹੈ।
ਕੀ ਕੋਈ ਕਾਰਡ ਕੱਟੇ ਗਏ ਨੇ ਜਿਹੜੇ ਆਰੋਪ ਲਾ ਰਹੇ ਹੈਗੇ ਕੇਂਦਰ ਸਰਕਾਰ ਵੱਲੋਂ?
ਦੇਖੋ, ਇਹ ਇਕੱਲਾ ਪੰਜਾਬ ਦਾ ਨਹੀਂ ਹੈ, ਪੂਰੇ ਇੰਡੀਆ ਦਾ ਮੈਟਰ ਹੈ, ਠੀਕ ਹੈ ਜੀ। ਉਹਦੇ 'ਚ ਕੀ ਹੁੰਦਾ ਹੈ, ਹੁਣ ਸਪੋਜ਼ ਕਰੋ ਮੇਰਾ ਰਾਸ਼ਨ ਕਾਰਡ ਬਣਿਆ ਹੋਇਆ ਹੈ। ਰਾਸ਼ਨ ਕਾਰਡ ਆਪਾਂ ਕਿਹਦੇ ਲਈ ਬਣਾਉਂਦੇ ਹਾਂ? ਜਿਹੜਾ ਗਰੀਬ ਹੈ, ਬਿਲੋ ਪਾਵਰਟੀ ਲਾਈਨ ਹੈ, ਕਿ ਉਹਨਾਂ ਨੂੰ ਰਾਸ਼ਨ ਮੁਹੱਈਆ ਹੋਵੇ। ਹੁਣ ਜੇ ਉਸ ਪਰਿਵਾਰ ਚੋਂ ਦੋ ਬੰਦਿਆਂ ਦੀ ਨੌਕਰੀ ਲੱਗ ਗਈ, ਉਹਨਾਂ ਦਾ ਸੋਰਸ ਆਫ ਇਨਕਮ ਆ ਗਿਆ, ਉਹਨਾਂ ਨੇ ਘਰਾਂ 'ਚ ਏਸੀ ਲਵਾ ਲਏ, ਉਹਨਾਂ ਨੇ ਕਾਰਾਂ ਲੈ ਲਈਆਂ, ਉਹਨਾਂ ਦੀ ਜੌਬ ਲੱਗ ਗਈ, ਉਹਨਾਂ ਨੂੰ ਵਧੀਆ, ਉਹ ਆਪਣਾ ਆਈਟੀਆਰ ਭਰ ਰਹੇ ਨੇ, ਤੇ that qualifies for them ਕਿ ਭਾਈ ਇਹ ਹੁਣ ਇਹ ਉਸ ਪਾਵਰਟੀ ਲਾਈਨ ਤੋਂ ਅਬਵ ਹੋ ਗਏ ਨੇ। ਇਸ ਕਰਕੇ ਇਹ ਉਹਦੇ ਚੋਂ ਕੇਵਾਈਸੀ ਜਦ ਹੁੰਦੀ ਹੈ ਕਿ ਸਿਰਫ ਤੇ ਸਿਰਫ ਜਿਹੜੇ ਇਹਦੇ ਹੱਕਦਾਰ ਨੇ ਉਹਨਾਂ ਨੂੰ ਮਿਲੇ।
ਯਾਨੀ ਜਿਹੜੇ ਅਮੀਰ ਹੋ ਗਏ ਆ, ਉਹਨਾਂ ਦੇ ਕੱਟੇ ਗਏ ਨੇ?
ਹਾਂ। ਉਹਨਾਂ ਦੇ ਕੱਟੇ,
ਜਿਹੜੇ ਜਿਹੜੇ ਜ਼ਰੂਰਤਮੰਦ ਉਹਨਾਂ ਦੇ ਹੈਗੇ ਆ।
ਉਹਨਾਂ ਦੇ ਐਜ਼ it is ਹੈ। ਜੇ ਕਿਸੇ ਦਾ ਕੱਟਿਆ ਜਾਂਦਾ ਹੈ ਤਾਂ ਉਹਦੇ ਲਈ ਬੜੇ ਡਿਪਾਰਟਮੈਂਟ ਹੈਗੇ ਆ, ਉਹਦੇ ਲਈ ਤੁਸੀਂ ਪ੍ਰਸ਼ਾਸਨ ਬੈਠਾ ਹੈ, FCI ਬੈਠਾ ਹੈ, ਉੱਥੇ ਚੈਲੰਜ ਹੋ ਸਕਦਾ ਹੈ।
Challenge
ਬਟ ਦੇਖੋ, ਮੈਂ ਫਿਰ ਕਹਿ ਰਿਹਾ, ਇਹ ਇਕੱਲਾ ਪੰਜਾਬ ਲਈ ਨਹੀਂ, ਪੂਰੇ ਇੰਡੀਆ ਦਾ ਨਾਰਮ ਹੈ ਕਿ ਰਾਸ਼ਨ ਕਾਰਡ ਦੇ ਥਰੂ ਰਾਸ਼ਨ ਉਸੇ ਨੂੰ ਮਿਲਦਾ ਹੈ ਜਿਹੜਾ ਬਿਲੋ ਪਾਵਰਟੀ ਲਾਈਨ ਹੈ। ਤੁਸੀਂ ਅ, ਦੇ- ਅ, ਤੁਹਾਨੂੰ ਤਾਂ ਪਤਾ ਹੋਣਾ ਕਿ ਪਿਛਲੇ ਕੁਝ ਸਾਲ, ਡੇਢ ਸਾਲ ਪਹਿਲਾਂ ਇੱਕ ਵਾਕਿਆ ਹੋਇਆ ਸੀ ਜਿੱਥੇ ਨੈਟ ਤੇ ਸਾਰਾ ਆਇਆ ਸੀ ਕਿ ਕਾਰਾਂ ਵਿੱਚ ਕਾਰ ਵਿੱਚ ਲੋਕ ਰਾਸ਼ਨ ਲੈਣ ਆ ਰਹੇ ਨੇ।
ਜਾਂ ਤੁਹਾਨੂੰ ਕੈਂਪ ਨਹੀਂ ਲਾਉਣ ਜਾ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੈਗੇ ਹੋ? ਇਹ ਧੱਕਾ ਕਰ ਰਹੇ?
ਦੇਖੋ, ਪੁਲਿਸ ਪੁਲਿਸ ਤਾਂ ਸਟੇਟ ਦੇ ਅਧੀਨ ਹੈ, ਠੀਕ ਹੈ ਜੀ। ਪੁਲਿਸ ਸਟੇਟ ਦੇ ਅਧੀਨ ਹੈ ਤਾਂ ਉਹਨਾਂ ਨੇ ਸਟੇਟ ਦੀ ਅ, ਗੱਲ ਮੰਨਣੀ ਹੈ। ਜਿਸ ਤਰ੍ਹਾਂ ਦਾ ਇਹ ਮਾਹੌਲ ਚੱਲ ਰਿਹਾ ਹੈ, ਮੈਨੂੰ ਲੱਗਦਾ ਕਿ ਜੇ ਇਹ ਕਿਤੇ ਵੱਧ ਗਿਆ ਜਾਂ ਇਹਨਾਂ ਦਾ ਕਿਤੇ ਅ, ਧੱਕਾ ਸਾਡੇ ਉੱਤੇ ਵੱਧ ਗਿਆ ਤੇ ਕੱਲ ਨੂੰ ਫਿਰ ਗਵਰਨਰ ਸਾਹਿਬ ਨੂੰ ਇੰਟਰਵੀਨ ਕਰਨਾ ਪਏਗਾ ਤੇ ਐਨੀਥਿੰਗ is possible.
ਮਿਲੋਗੇ ਫਿਰ ਗਵਰਨਰ?
ਬਿਲਕੁਲ ਮਿਲਾਂਗੇ ਜੀ। ਸਾਡੇ ਮਾਨਯੋਗ ਅ, ਅਧਿਅਕਸ਼ ਜੀ ਮਿਲ ਕੇ ਆਏ ਨੇ, ਵਫਦ ਲੈ ਕੇ ਗਏ ਨੇ, ਉਹਨਾਂ ਨੇ ਰਿਟਨ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਤੇ ਉਸ ਤੇ ਚਰਚਾ ਹੋਏਗੀ, ਕਾਰਵਾਈ ਹੋਏਗੀ।
ਕੱਲ ਵੀ ਬੀਜੇਪੀ ਵਾਲਿਆਂ ਨੂੰ ਹਾਊਸ ਅਰੈਸਟ ਕੀਤਾ ਗਿਆ ਸੀਗਾ ਬਹੁਤ।
ਸਾਰਿਆਂ ਨੂੰ ਕਰਨਗੇ, ਜਿੱਥੇ ਜਿੱਥੇ ਇਹਨਾਂ ਨੂੰ ਡਰ ਹੈ ਉੱਥੇ ਉੱਥੇ ਕਰਨਗੇ।